ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਰਾਹੀਂ, ਜਿਸ ਵਿੱਚ ਆਪ ਜੀ ਨੂੰ ਚਲੰਤ ਕਹਿਰਵੇ ਦੀ ਲੱਗੀ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਨਵੀਂ-ਨਵੀਂ ਅਪਡੇਟ ਤੁਹਾਨੂੰ ਇਸ ਚੈਨਲ ਤੋਂ ਪ੍ਰਾਪਤ ਹੋ ਸਕੇ ਜੀ। ਆਓ ਉਸ ਲੱਗੀ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣਾ ਜੀ। ਇਸ ਲੱਗੀ ਦੇ ਬੋਲ ਇਸ ਪ੍ਰਕਾਰ ਹਨ ਜੀ। ਧਾ ਤੂਨ ਧਾ ਧਾਤੀ ਤਿੰਨ ਤਾ ਤੂਨ ਧਾ ਧਾਤੀ ਤਿੰਨ। ਇਸ ਨੂੰ ਆਪਾਂ ਥੋੜਾ ਹੋਰ ਸਲੋ ਕਰਾਂਗੇ ਜੀ, ਤਾਂ ਜੋ ਇਸ ਲੱਗੀ ਦੀ ਸਫਾਈ ਅਤੇ ਬੋਲਾਂ ਦੇ ਵੇਟ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਹੋ ਸਕੇ। ਧਾ ਤੂਨ ਧਾ ਧਾਤੀ ਤਿੰਨ ਤਾ ਤੂਨ ਧਾ ਧਾਤੀ ਤਿੰਨ। ਦੁਬਾਰਾ ਤੋਂ ਫੇਰ ਜੀ। ਧਾ ਤੂਨ ਧਾ ਧਾਤੀ ਤਿੰਨ ਤਾ ਤਿੰਨ ਧਾ ਧਾਤੀ ਤਿੰਨ। ਇਸ ਨੂੰ ਆਪਾਂ ਲੈਅ ਵਿੱਚ ਕਿਸ ਤਰ੍ਹਾਂ ਵਜਾਵਾਂਗੇ ਜੀ, ਆਓ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ।